प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਬਾਬਾ ਗੰਗਾ ਰਾਮ ਬਾਸਕਟਬਾਲ ਸਟੇਡੀਅਮ ਗਿੱਦੜਬਾਹਾ ਵਿਖੇ ਤਿੰਨ ਰੋਜ਼ਾ ਬਾਸਕਟਬਾਲ ਟੂਰਨਾਮੈਂਟ ਯਾਦਗਾਰੀ ਹੋ ਨਿੱਬੜਿਆ। 69ਵੀਆਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ 2025-26 ਤਹਿਤ ਬਾਬਾ ਗੰਗਾ ਰਾਮ ਬਾਸਕਟਬਾਲ ਸਟੇਡੀਅਮ ਗਿੱਦੜਬਾਹਾ ਵਿਖੇ ਲਗਨਪ੍ਰੀਤ ਸਿੰਘ ਲਾਲੀ ਮਾਨ, ਪ੍ਰਧਾਨ ਜ਼ਿਲ੍ਹਾ ਬਾਸਕਟਬਾਲ ਦੀ ਅਗਵਾਈ ਅਤੇ ਇੰਚਾਰਜ ਕੋਚ ਏਐਸਆਈ ਜਗਸੀਰ ਪੁਰੀ ਦੀ ਦੇਖਰੇਖ ਵਿੱਚ 6 ਨਵੰਬਰ ਤੋਂ 8 ਨਵੰਬਰ 2025 ਤੱਕ ਤਿੰਨ ਰੋਜ਼ਾ ਬਾਸਕਟਬਾਲ ਅੰਡਰ 19 ਲੜਕੀਆਂ ਦੇ ਆਯੋਜਿਤ ਟੂਰਨਾਮੈਂਟ ਦੀ ਲੜੀ ਤਹਿਤ ਅੱਜ ਤੀਸਰੇ ਤੇ ਆਖਰੀ ਦਿਨ ਜ਼ਿਲ੍ਹਾ ਬਾਸਕਟਬਾਲ ਐਸੋਸੀਏਸ਼ਨ ਦੇ ਸਰਪ੍ਰਸਤ ਅਭੈ ਸਿੰਘ ਢਿੱਲੋਂ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ ਅਤੇ ਖਿਡਾਰੀਆਂ ਨਾਲ ਮੁਲਾਕਾਤ ਕਰਕੇ ਫਾਈਨਲ ਮੁਕਾਬਲਿਆਂ ਦੀ ਸ਼ੁਰੂਆਤ ਕਰਵਾਈ। ਫਾਈਨਲ ਮੁਕਾਬਲਿਆਂ ਸੰਬੰਧੀ ਜਾਣਕਾਰੀ ਦਿੰਦੇ ਇੰਚਾਰਜ ਕੋਚ ਏਐਸਆਈ ਜਗਸੀਰ ਪੁਰੀ ਨੇ ਦੱਸਿਆ ਕਿ ਅੱਜ ਫਾਈਨਲ ਮੁਕਾਬਲਿਆਂ ਵਿੱਚ ਟੀਮ ਲੁਧਿਆਣਾ ਵਿੰਗ ਨੇ ਪਹਿਲਾ ਸਥਾਨ, ਟੀਮ ਹੁਸ਼ਿਆਰਪੁਰ ਵਿੰਗ ਨੇ ਦੂਸਰਾ ਸਥਾਨ, ਟੀਮ ਸ੍ਰੀ ਮੁਕਤਸਰ ਸਾਹਿਬ ਨੇ ਤੀਸਰਾ ਸਥਾਨ ਅਤੇ ਟੀਮ ਮੁਹਾਲੀ ਨੇ ਚੌਥਾ ਸਥਾਨ ਪ੍ਰਾਪਤ ਕੀਤਾ। ਇਸ ਮੌਕੇ ਜੇਤੂ ਟੀਮਾਂ ਨੂੰ ਸਰਪ੍ਰਸਤ ਅਭੈ ਸਿੰਘ ਢਿੱਲੋਂ ਅਤੇ ਡੀਐਸਪੀ ਅਰੁਣ ਮੰਡਲ ਨੇ ਮੈਡਲ ਅਤੇ ਟਰਾਫੀ ਭੇਂਟ ਕਰਕੇ ਸਨਮਾਨਿਤ ਕੀਤਾ। ਇਸ ਮੌਕੇ ਸਰਪ੍ਰਸਤ ਅਭੈ ਸਿੰਘ ਢਿੱਲੋਂ ਅਤੇ ਡੀਐਸਪੀ ਅਰੁਣ ਮੁੰਡਲ ਨੇ ਜੇਤੂ ਟੀਮਾਂ ਨੂੰ ਵਧਾਈ ਦਿੰਦੇ ਕਿਹਾ ਕਿ ਖੇਡਾਂ ਜਿੱਥੇ ਨਸ਼ਿਆਂ ਨੂੰ ਖਤਮ ਕਰਨ ਵਿੱਚ ਅਹਿਮ ਭੂਮਿਕਾ ਨਿਭਾਉਂਦੀਆਂ ਹਨ, ਉੱਥੇ ਹੀ ਨੌਜਵਾਨਾਂ ਅਤੇ ਖਿਡਾਰੀਆਂ ਦੀ ਸਿਹਤ ਸੁਰੱਖਿਆ ਤੇ ਮਾਨਸਿਕ ਸੰਤੁਲਨ ਨੂੰ ਬਰਕਰਾਰ ਰੱਖਦੀਆਂ ਹਨ। ਇਸ ਲਈ ਉਹਨਾਂ ਨੌਜਵਾਨਾਂ ਅਤੇ ਖਿਡਾਰੀਆਂ ਨੂੰ ਅਜਿਹੇ ਟੂਰਨਾਮੈਂਟ ਵਿੱਚ ਵੱਧ ਤੋਂ ਵੱਧ ਭਾਗ ਲੈਣ ਲਈ ਪ੍ਰੇਰਿਤ ਕੀਤਾ।
ਅਭੈ ਜੀ, ਅੱਜ ਤਿੰਨ ਰੋਜ਼ਾ ਬਾਸਕਟਬਾਲ ਟੂਰਨਾਮੈਂਟ ਦੇ ਆਖਰੀ ਦਿਨ ਤੁਸੀਂ ਉਦਘਾਟਨ ਕੀਤਾ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਗੁਪਤਾ ਜੀ, ਬੜੀ ਖੁਸ਼ੀ ਦੀ ਗੱਲ ਹੈ। 69ਵੀਂ ਸਕੂਲੀ ਪੱਧਰੀ, ਰਾਜ ਪੱਧਰੀ ਖੇਡਾਂ ਹੋ ਰਹੀਆਂ ਨੇ, ਆਲ ਗਰਲਜ਼ ਆ, ਤੇ ਉਹਦੇ ਨਾਲ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਅੱਜ ਮੇਰੇ ਨਾਲ ਨਾਲ ਮਧੂਪੁਰੀ ਜੀ ਨੇ, ਜੋ ਕਿ ਗਰਲਜ਼ ਨੂੰ ਕੋਚ ਕਰਦੇ ਨੇ, ਨਾਲ ਹੀ ਸਾਡੇ ਮਾਨਯੋਗ ਐਸਐਚਓ ਸਾਹਿਬ ਸਿਟੀ ਗਿੱਦੜਬਾਹਾ ਦੇ, ਉਹ ਆਏ ਨੇ, ਤਾਂ ਬੜਾ ਚੰਗਾ ਮਾਹੌਲ ਹੈ। ਬੱਚੇ ਬਹੁਤ ਵਧੀਆ ਪਾਰਟਿਸਿਪੇਟ ਕਰ ਰਹੇ ਨੇ, ਚੰਗੇ ਲੈਵਲ ਦੀ ਮੈਚਸ ਨੇ, ਚੰਗੇ ਲੈਵਲ ਦੀ ਗੇਮ ਆ। ਵਧਾਈ ਦੇ ਪਾਤਰ ਨੇ ਆਪਣੇ ਕੋਚ ਸਾਹਿਬ ਜਗਸੀਰ ਪੁਰੀ ਜੀ ਤੇ ਆਪਣੇ ਪ੍ਰਧਾਨ ਸਾਹਿਬ ਇਸ ਐਸੋਸੀਏਸ਼ਨ ਦੇ ਲਾਲੀ ਮਾਨ ਜੀ। ਬਹੁਤ ਵਧੀਆ ਇਹਨਾਂ ਨੇ ਇਵੈਂਟ ਆਰਗੇਨਾਈਜ਼ ਕੀਤਾ ਤੇ ਇਹੋ ਜਿਹੇ ਇਵੈਂਟਸ ਨਾਲ ਬੱਚਿਆਂ ਅੰਦਰ, ਪਲੇਅਰਾਂ ਅੰਦਰ ਜਾਗਰੂਕਤਾ ਵੱਧਦੀ ਹੈ ਤੇ ਉਤਸ਼ਾਹ ਵੱਧਦਾ ਹੋਰ ਗੇਮਾਂ ਖੇਡਣ ਦਾ।
ਚਲੋ, ਅੱਜ ਫਾਈਨਲ ਮੈਚ ਹੈਗੇ ਆ ਜੀ, ਤੇ ਖਿਡਾਰੀਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਇਹੀ ਦੇਣਾ ਚਾਹੁੰਦਾ ਕਿ ਮੈਚ ਕਲੋਜ਼, ਬੜਾ ਫਾਈਟ ਹੁੰਦਾ ਬਾਸਕਟਬਾਲ ਦਾ, ਬਾਹਲੇ ਅੰਤਰ ਨਾਲ ਕੋਈ ਜਿੱਤਦਾ ਹਾਰਦਾ ਨਹੀਂ। ਜੋ ਵੀ ਜਿੱਤਦਾ, ਜੋ ਵੀ ਦੂਜੇ ਨੰਬਰ ਤੇ ਆਉਂਦਾ, ਗੇਮ ਬਹੁਤ ਵਧੀਆ ਹੋਈ ਹੈ, ਗੇਮ ਦਾ ਲੈਵਲ ਬਹੁਤ ਚੰਗਾ ਸੀ। ਵਧਾਈ ਦੇਣਾ ਚਾਹੁੰਦਾ ਤੇ ਬੈਸਟ ਆਫ ਲੱਕ ਵਿਸ਼ ਕਰਨਾ ਚਾਹੁੰਦਾ ਜਿੰਨੇ ਸਾਡੇ ਇੱਥੇ ਪਾਰਟਿਸਿਪੈਂਟਸ ਆਏ, 3 ਦਿਨ ਰਹੇ ਤੇ ਸਾਡੇ ਸ਼ਹਿਰ ਦਾ, ਸਾਡੇ ਗਰਾਊਂਡ ਦਾ ਉਹਨਾਂ ਨੇ ਮਾਣ ਵਧਾਇਆ, ਉਤਸ਼ਾਹ ਵਧਾਇਆ ਉਹਨਾਂ ਦਾ ਬਹੁਤ।
ਸਰ, ਅੱਜ ਤਿੰਨ ਰੋਜ਼ਾ ਬਾਸਕਟਬਾਲ ਟੂਰਨਾਮੈਂਟ ਦੇ ਫਾਈਨਲ ਮੈਚ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੈ ਹਿੰਦ ਜੀ ਸਾਰਿਆਂ ਨੂੰ। ਜੋ ਇਹ ਸਾਡੀ ਬਾਸਕਟਬਾਲ ਐਸੋਸੀਏਸ਼ਨ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈਗਾ, ਜ਼ਿਲ੍ਹਾ ਬਾਸਕਟਬਾਲ ਸਾਡੀ ਜਿਹੜੀ ਹੈਗੀ ਆ ਉਹਦੇ ਵੱਲੋਂ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਇਹਦੇ ਵਿੱਚ ਕੁੱਲ 25 ਟੀਮਾਂ ਨੇ ਜਿਹੜਾ ਹੈਗਾ ਭਾਗ ਲਿਆ 3 ਰੋਜ਼ਾ ਇਸ ਖੇਡ ਮੇਲੇ ਦੇ ਵਿੱਚ, ਜਿਸ ਵਿੱਚ ਲੁਧਿਆਣਾ ਦੀ ਟੀਮ ਜਿਹੜੀ ਜੇਤੂ ਰਹੀ ਹੈ ਤੇ ਬਹੁਤ ਹੀ ਅੱਛੀ ਖੇਡ ਦਾ ਪ੍ਰਦਰਸ਼ਨ ਕੀਤਾ ਗਿਆ ਤੇ ਬਹੁਤ ਹੀ ਸੁਚੱਜੇ ਢੰਗ ਨਾਲ ਜਿਹੜੀਆਂ ਹੈਗੀਆਂ ਖੇਡਾਂ ਇੱਥੇ ਕਰਵਾਈਆਂ ਗਈਆਂ ਨੇ। ਮੈਨੇਜਮੈਂਟ ਵੱਲੋਂ ਹਰ ਇੱਕ ਪੱਖ ਦਾ ਪੂਰਾ ਧਿਆਨ ਰੱਖਿਆ ਗਿਆ ਤੇ ਬੱਚਿਆਂ ਨੂੰ ਇਹ ਖਾਸ ਕਰਕੇ ਸੇਧ ਦਿੱਤੀ ਗਈ ਹੈ, ਜੋ ਆਪਣੀ ਪੰਜਾਬ ਸਰਕਾਰ ਦਾ ਵੀ ਪਾਇਲਟ ਪ੍ਰੋਜੈਕਟ ਹੈਗਾ ਯੁੱਧ ਨਸ਼ਿਆਂ ਵਿਰੁੱਧ, ਤੇ ਨਸ਼ਿਆਂ ਤਿਆਗੋ ਤੇ ਖੇਡਾਂ ਦੇ ਵਿੱਚ ਜਿਹੜਾ ਹੈਗਾ ਆਪਣਾ ਯੋਗਦਾਨ ਪਾਓ ਤੇ ਆਪਣੀ ਸਿਹਤ ਨੂੰ ਤੰਦਰੁਸਤ ਬਣਾਓ।
ਖੇਡਾਂ ਦੇ ਕੀ ਫਾਇਦੇ ਹੈਗੇ ਤੇ ਖਿਡਾਰੀਆਂ, ਨੌਜਵਾਨਾਂ ਨੂੰ ਖੇਡਾਂ ਦੇ ਪ੍ਰਤੀ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਖੇਡਾਂ ਜਿਹੜੀਆਂ ਹੈਗੀਆਂ ਇਹ ਓਵਰਆਲ ਇੱਕ ਵਿਅਕਤੀ ਦੀ ਡਿਵੈਲਪਮੈਂਟ ਲਈ ਬਹੁਤ ਹੀ ਮਹੱਤਵਪੂਰਨ ਜਗ੍ਹਾ ਜਿਹੜੀ ਇਹਨਾਂ ਦੀ ਹੈਗੀ ਹੈ। ਇਹ ਜੋ ਸਾਨੂੰ ਕੰਪੀਟੀਟਿਵ ਬਣਾਉਂਦੀਆਂ, ਸਾਡੀ ਜਿਹੜੀ ਹੈਗੀ ਹੈ ਮੁਸ਼ਕਲਾਂ ਦੇ ਨਾਲ ਜੂਝਣ ਦੀ ਜਿਹੜੀ ਸਮਰੱਥਾ ਹੈ ਉਹਨੂੰ ਵਧਾਉਂਦੀਆਂ ਨੇ, ਸਾਡਾ ਮੈਂਟਲ ਲੈਵਲ ਸਟਰੋਂਗ ਕਰਦੀਆਂ ਨੇ, ਸਾਨੂੰ ਸਰੀਰਕ ਪੱਖ ਤੋਂ ਤੰਦਰੁਸਤ ਰੱਖਦੀਆਂ ਨੇ। ਇਹ ਸਾਡੀ ਓਵਰਆਲ ਡਿਵੈਲਪਮੈਂਟ ਦੇ ਲਈ, ਇੱਕ ਵਿਅਕਤੀ ਦੀ ਸੁਚੱਜਾ ਬਣਨ ਲਈ ਹਰ ਇੱਕ ਪਾਸੇ ਤੋਂ ਮਦਦ ਕਰਦੀਆਂ ਨੇ। ਸੋ ਸਾਰੇ ਹੀ ਬੱਚਿਆਂ ਨੂੰ ਤੇ ਨੌਜਵਾਨਾਂ ਨੂੰ ਖੇਡਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।
Giddarbaha से पत्रकार गोविंद गुप्ता की रिपोर्ट।